ਸਤਿ ਸ਼੍ਰੀ ਅਕਾਲ ਫਰੈਂਡਸ, ਸਾਡੀ ਅੱਜ ਦੀ ਕਹਾਣੀ ਹੈ ਗਰਭਵਤੀ ਪ੍ਰੇਮਿਕਾ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਆਪਣੀ ਵਿਆਹੀ ਵਰੀ ਪ੍ਰੇਮਿਕਾ ਦੇ ਸਹੁਰੇ ਪਿੰਡ ਆਪਣੇ ਇੱਕ ਜਾਣੂ ਪਛਾਣੂ ਮੁੰਡੇ ਕੋਲ ਉਹਨਾਂ ਦੀ ਹਵੇਲੀ ਖੜ੍ਹਿਆ। ਅਜੇ ਉਹ ਆਪਣੀ ਪ੍ਰੇਮਿਕਾ ਨੂੰ ਮਿਲਣ ਲਈ ਕੋਈ ਢੰਗ ਤਰੀਕਾ ਹੀ ਸੋਚ ਰਿਹਾ ਸੀ ਕਿ ਗਲੀ-ਗਲੀ ਤੁਰੀ ਜਾਂਦੀ ਉਹ ਦਿਸ ਪਈ। ਗੁਬਾਰੇ ਵਾਂਗ ਫੁੱਲਿਆ ਹੋਇਆ ਪੇਟ, ਸ਼ਾਇਦ ਸੱਤਵੇਂ ਜਾਂ ਅੱਠਵੇਂ ਮਹੀਨੇ 'ਚ ਹੋਵੇਗੀ। ਉਹ ਆਪਣੇ ਧਿਆਨ ਬਿਨਾਂ ਉਸ ਵੱਲ ਵੇਖਿਆਂ ਲੰਘ ਗਈ। ਕਿਉਂ, ਮਿਲਣਾ ਨਹੀਂ? ਉਸਨੂੰ ਸਾਈਕਲ ਫੜ ਤੁਰਦਿਆਂ ਤੱਕ ਉਹਦੇ ਦੋਸਤ ਨੇ ਰਮਜ਼ ਮਾਰੀ। ਉਹ ਉਹਦੇ ਭੇਤ ਤੋਂ ਜਾਣੂ ਸੀ। ਨਾ। ਤੇ ਫਿਰ ਵਾਪਸ ਆਪਣੇ ਪਿੰਡ ਨੂੰ ਜਾਂਦਾ ਉਹ ਮਨ ਹੀ ਮਨ ਬੱਚੇ ਦੀ ਕਲਪਨਾ ਕਰਦਾ ਰਿਹਾ, ਇਹ ਬੱਚਾ ਮੇਰਾ ਵੀ ਹੋ ਸਕਦਾ ਸੀ। ਉਸ ਦਿਨ ਘਰ ਆ ਕੇ ਉਸਨੇ ਰੱਜ ਕੇ ਪੀਤੀ ਤੇ ਫਿਰ ਵੱਡੇ ਭਰਾ ਨਾਲ ਉੱਚਾ ਨੀਵਾਂ ਬੋਲ ਹਵੇਲੀ ਪਸ਼ੂਆਂ ਵਾਲੇ ਢਾਰੇ 'ਚ ਪਿਆ ਸਾਰੀ ਰਾਤ ਰੋਂਦਾ ਰਿਹਾ। Thank you, please share and like.